ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਚੱਕ ਰਾਮ ਸਿੰਘ ਵਾਲਾ, ਨੇੜੇ ਦੇ ਪਿੰਡ ਹੈ ਜੀ ਚੱਕ ਫਤਿਹ ਸਿੰਘ, ਚੱਕ ਬਖਤੂ ਤੇ ਭੁੱਚੋ ਮੰਡੀ, ਤੇ ਜ਼ਿਲ੍ਹਾ ਹੈਗਾ ਮਿੱਤਰੋ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਤਿੰਨ ਨਗ, ਜਿਹਦੇ ਵਿੱਚੋਂ ਇੱਕ ਚੰਗੀ ਕੱਦ ਕਾਠ ਵਾਲੀ ਝੋਟੀ ਹੈ ਜੀ ਤੇ ਇੱਕ ਮਿੱਤਰੋ ਮਹੀਨੇ ਕੁ ਦੀ ਕੱਚੀ ਜਰਸੀ ਤੇ HF cross mix ਜੀ ਹੈ, ਤੇ ਇੱਕ ਮਿੱਤਰੋ ਬਾਈ ਕੋਲ ਹੈਗੀ ਆ ਬੈੜ ਵਿਕਾਊ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸੋ ਪਿੰਡ ਹੈਗਾ ਜੀ ਚੱਕ ਰਾਮ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ।
ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਨਾ, ਤੇ ਕਿਹੜਾ ਸੀਮਨ ਲੱਗਿਆ ਵਾ ਜੀ? ਆਪ ਪਹਿਲਾਂ ਤਾਂ ਆਪ ਕਿਹੜੇ ਟੀਕੇ ਦੀ ਹੈ?
ਇਹ ਤਾਂ ਜੀ ਉਹ ਸਰਕਾਰੀ ਦੀ ਆਪਣੇ।
ਠੀਕ ਹੈ।
ਇਹਦੇ ਗਾਂਹ ਜਿਹੜਾ ਸੀਮਨ ਲੱਗਿਆ ਉਹ ਖਾਨ ਬੁੱਲ ਦਾ।
ਖਾਣ ਦਾ।
ਹਾਂਜੀ।
ਠੀਕ ਹੈ। ਕੱਦ ਕਾਠ ਮਿੱਤਰੋ ਫੁੱਲ ਹੈ, ਬੇਲ ਚੰਗੀ ਆ, ਪਤਲੇ ਪਿੰਡੇ ਦੀ ਆ ਤੇ ਸਰੀਰ ਦੀ ਬਣਤਰ ਬਹੁਤ ਸੋਹਣੀ ਹੈ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਥਣਾਂ ਦੀ ਬਣਤਰ ਵੀ ਠੀਕ ਹੈ। ਤੇ ਕਿੰਨਾ ਕੁ ਦਿਨ ਰਹਿੰਦੇ ਜੀ?
ਇਹਦੇ ਬਾਈ 12 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ।
ਤੇ ਉੱਤੇ ਦੇਖੋ ਵੀ ਹੁਣ ਕਿੰਨੇ ਲੈ ਜਾਂਦੇ ਆ।
ਤੋਰੋ ਜੀ ਫਿਰ ਇਹਨੂੰ। ਸੋ ਕੱਦ ਕਾਠ ਦੀ ਤੇ ਮਾਂ ਦਾ ਰਿਕਾਰਡ ਬਾਈ ਕਹਿੰਦਾ ਵੀ ਫੁੱਲ ਹੈ, ਕੋਲ ਹੀ ਹੈ ਮਾਂ ਦੂਜੇ ਘਰੇ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਸਿਹਤ ਪੱਖੋਂ ਸੋਹਣੀ ਹੈ, ਪਹਿਲੇ ਸੂਏ ਸੂਣੀ ਹੈ। ਕਿੰਨੇ ਕੁ ਦਿਨ ਬਾਕੀ? ਮਤਲਬ 6-7 ਹੈ ਨਾ?
ਬਾਈ 7 ਕੁ ਦਿਨ ਮੰਨ ਕੇ ਚਲੋ।
ਤੇ ਮੂੰਹੋਂ ਕਿਵੇਂ ਆ?
ਮੂੰਹੋਂ ਹੋ ਗਈ ਬਈ ਚਾਰ ਇਹ।
ਚਾਰ ਦੰਦ।
ਹਾਂਜੀ।
ਠੀਕ ਹੈ। ਸੋ ਵੱਡੀ ਆ ਤਕਰੀਬਨ, ਚਾਰ ਦੰਦ ਮਿੱਤਰੋ ਹੋ ਜਾਂਦੀਆਂ ਨੇ। ਠੰਡੀ ਸੀਲ ਬਾਈ ਕਹਿੰਦਾ ਵੀ ਫੁੱਲ ਆ, ਜਿੱਥੇ ਮਰਜ਼ੀ ਛੱਡ ਦਿਓ, ਇਹ ਨਹੀਂ ਐ ਵੀ ਟਪੂ ਟਪੂ ਕਰਦੀ ਹੋਣੀ। ਮੋੜ ਲਿਓ ਜੀ। ਸੋ ਬਾਈ ਦਾ ਕੰਮ ਹੈਗਾ ਮਿੱਤਰੋ ਦੁੱਧ ਦਾ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਫੇਸ ਕੁਆਲਿਟੀ ਬਹੁਤ ਚੰਗੀ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਪਤਲੇ ਪਿੰਡੇ ਦੀ ਹੈ। ਸੋ ਥਣਾਂ ਦੀ ਬਣਤਰ ਆਪਾਂ ਫੇਰ ਕੈਮਰਾ ਨੇੜੇ ਕਰਕੇ ਦਿਖਾਉਣੇ ਆ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਬਾਈ ਦੇ ਨਾਲ ਕਰ ਸਕਦਾ ਸੰਪਰਕ। ਚਲੋ ਜੀ, ਬੰਦ ਜੀ ਬੰਦ। ਚੰਗਾ ਮੋਟਾ ਥਣ ਆ, ਜਿਵੇਂ ਪਹਿਲੇ ਸੂਏ ਸੂਣਾ, ਤੇ ਹਵਾਨਾ ਮਿੱਤਰੋ ਹਜੇ ਇਹਨੇ ਬਣਾਉਣਾ ਸਟਾਰਟ ਕੀਤਾ, ਹਜੇ ਕੋਈ ਪੁੜੇ ਨਹੀਂ ਤੋੜੇ ਤੇ ਕਿਸੇ ਤਰ੍ਹਾਂ ਦੀ ਹਜੇ ਮਿੱਤਰੋ ਕੋਈ ਵੀ ਦਿੱਕਤ ਨਹੀਂ। ਤੇ ਮੁੱਲ ਕੀ ਕਰਤਾ ਜੀ?
ਮੁੱਲ ਬਈ ਕਰਦੇ ਇਹਦਾ 1.40 ਕਰਦੇ ਆਪਾਂ ਕੇਰਾਂ, ਇਹਦੇ ਵਿੱਚੋਂ ਮਾਣ ਤਾਣ ਕਰਦੇ ਆ।
ਠੀਕ ਹੈ, ਮਾਣ ਤਾਣ ਹੋ ਜੂ।
ਹਾਂ,
ਠੀਕ ਹੈ। ਤੇ ਮਾਂ ਦਾ ਕੀ ਰਿਕਾਰਡ ਸੀ?
ਇਹਦੇ ਹੁਣ 17 ਕਿਲੋ ਆ, ਆਪਣੇ ਕੋਲ ਹੀ ਇਹਦੀ ਮਾਂ।
ਠੀਕ ਹੈ,
ਤੇ ਮਤਲਬ ਉਹਨੂੰ ਸੂਈ ਨੂੰ ਹੋ ਗਿਆ ਅੱਜ 25 ਦਿਨ, ਹੁਣ 17 ਹੀ ਚੱਲ ਰਹੀ ਆ।
ਓਕੇ। ਹੁਣ ਆਪਾਂ ਕਰਦੇ ਹਾਂ ਜੀ ਗੱਲ ਸੂਣ ਵਾਲੀ ਗਾਂ ਦੀ, ਹਨਾ। ਇਹਦੀ ਕੀ ਡਿਟੇਲ ਹੈ ਜੀ, ਕਿਹੜਾ ਸੂਆ?
ਇਹ ਸੂਆ ਬਈ ਤੀਜਾ, ਮਤਲਬ ਵੀ ਆਪਣੇ ਕੋਲੇ ਆਈ ਵੀ ਆ ਇਹ।
ਠੀਕ ਹੈ, ਆਈ ਹੈ। ਠੀਕ ਹੈ, ਲਿਆਂਦੀ ਹੈ।
ਤੇ ਹਾਂ, ਉਹ ਤਾਂ ਬੰਦਾ ਕਹਿ ਰਿਹਾ ਵੀ ਮਤਲਬ 27 ਦਿਨ, ਆਪਾਂ ਮਹੀਨਾ ਹੀ ਮੰਨੋ ਵੱਧ ਹੀ 4 ਦਿਨ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਠੀਕ ਹੈ, ਤੁਰਦੀ ਦਾ ਆਪਾਂ ਲੇਵਾ ਦਿਖਾਵਾਂਗੇ ਜੀ। ਢਿੱਲਾਂ ਬਲ ਫੁੱਲ ਹੈ। ਸੌਦਾ ਮਿੱਤਰੋ ਤੁਸੀਂ ਆਪ ਕਰਨਾ, ਆਪਦੀ ਪੂਰੀ ਤਸੱਲੀ ਕਰਨੀ ਹੈ।
ਤੇ ਰੰਗ ਮਿੱਤਰੋ ਵਧੀਆ, ਪਰ ਥੋੜ੍ਹੇ ਜਿਹੇ ਨਹੁੰ ਬਣਾਉਣ ਵਾਲੇ ਆ।
ਹਾਂ ਜੀ, ਥੋੜ੍ਹਾ ਜਿਹਾ ਕੱਚੇ ਥਾਂ ਤੋਂ ਆਈ ਵੀ ਆ ਇਹ।
ਹਾਂ, ਨਹੁੰ ਵਧੇ ਵੇ ਥੋੜ੍ਹੇ ਜਿਹੇ। ਚਲੋ ਕੋਈ ਨਹੀਂ, ਮੋੜ ਲਓ ਜੀ ਬਸ।
ਉਹ ਵੱਡੀਆਂ ਗਾਵਾਂ 'ਚ ਹੀ ਪੈਂਦੀ ਐ ਇਹ 'ਚ ਬੱਚੀ।
ਹਾਂ, ਗਾਵਾਂ 'ਚ ਚੰਗੀਆਂ 'ਚ ਪੈਂਦੀ ਹੈ।
ਐ ਵੀ ਜਰਸੀ ਵਾਲਾ ਕੱਦ ਹੈ ਨਹੀਂ ਵੀ ਛੋਟੀ।
ਹਾਂ, ਕੱਦ ਵਧੀਆ ਜੀ, ਊਂ ਥੋੜ੍ਹਾ ਜਿਹਾ ਜਰਸੀ ਬੰਦਾ ਕ੍ਰੋਸ ਹੈ, ਉਹ ਹੈ HF ਜੀ ਹੈ।
ਹਾਂ, ਮੰਨ ਲਓ ਇਹਨੇ 23 ਕਿਲੋ ਦੁੱਧ ਦਿੱਤਾ ਉਹ ਬੰਦੇ ਦੇ ਦੱਸਣ ਮੁਤਾਬਕ ਵੀ ਦੂਜੇ ਸੂਏ ਇਹ।
ਠੀਕ ਹੈ, ਓਕੇ। ਕਿੰਨੇ ਮੰਨ ਲਾ ਇਹ 27 28 ਦਿਨ ਲੈ ਜੂ ਹਨਾ?
ਹਾਂ ਜੀ, ਮਹੀਨਾ ਮੰਨ ਕੇ ਚੱਲੋ।
ਮਹੀਨਾ ਮਹੀਨਾ, ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਹੀ 50 ਕਰਦੇ ਆਂਗੇ ਨਾ।
50,000।
ਹਾਂਜੀ।
ਠੀਕ ਹੈ। ਤੇ ਤੀਜੇ ਨੰਬਰ ਤੇ ਬਾਈ ਕੋਲ ਹੈਗੇ HF ਬੈੜ ਵਿਕਾਊ। ਕੀ ਉਮਰ ਹੋਊ ਇਹਦੀ?
ਉਮਰ ਤਾਂ ਇਹ ਮੰਨ ਲਓ ਚਾਰ ਦੰਦ ਹੋ ਗਏ, ਇਹਦੇ ਟੀਕੇ ਲੱਗੇ ਸੀ ਇੱਕ ਦੋ ਵਾਰੀ।
ਠੀਕ ਹੈ।
ਮੰਨ ਲਓ ਵੀ ਨਹੀਂ ਰਹੀ ਉਹ ਟੀਕਿਆਂ ਤੇ ਇਹ।
ਠੀਕ ਹੈ। ਥਣ ਥੁਣ ਸਾਫ ਆ ਨਾ?
ਥਣ ਸਾਫ ਆ ਜਮਾਂ, ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ।
ਠੀਕ ਹੈ। ਇਹਦਾ ਮੁੱਲ ਕੀ ਕਰਤਾ ਜੀ?
ਇਹ ਬਸ ਜੀ ਲੈਣ ਦੇਣ ਦੇ ਦਾਂਗੇ ਆਪਾਂ 12,000 ਦੀ।
12 ਦੀ। ਤੇ ਫੋਨ ਨੰਬਰ ਬੋਲ ਦਿਓ ਜੀ।
ਹਾਂ ਜੀ, ਜੇ ਕੋਈ 97802
97802 65422।
65422। 422। ਰੋਡ ਦੱਸ ਦੇ ਮਾਨਸਾ ਖੁਰਦ ਵਾਲਾ।
ਇਹ ਚੱਕ ਰਾਮ ਸਿੰਘ ਵਾਲੇ ਤੋਂ ਮਾਨਸਾ ਰੋਡ ਆ, ਸਕੂਲ ਕਿਹੜਾ ਆ ਗਿਆ?
ਵਿਕਟੋਰੀਅਸ ਕਨਵੈਂਟ ਜੀ।
ਉਹਦੇ ਸਾਹਮਣੇ ਹੈ ਨਾ?
ਉਹਦੇ ਸਾਹਮਣੇ ਆਉਂਦੀ ਹੈ ਪਹੀ।
ਗਲੀ 'ਚ ਘਰ ਹੈ।
ਹਾਂ ਜੀ, ਪਹੀ ਆਉਂਦੀ।
ਸੋ ਸਾਰੇ ਵੀਰਾਂ ਦਾ ਧੰਨਵਾਦ।